पहला महाराष्ट्र मुंबई की पंजाब ने बड़ी पूजा करते हैं कितना है कि लोग जो मूर्ति बनवाते हैं कौन कौन सी मूर्ति बनाते गणेश जी की बनाते सारी और? और विश्वकर्मा की बनाते हैं लक्ष्मी पूजा की बनाते हैं कितना देर हो गया काम करते 20 साल पुराना 20 साल पुराना हां जी हां जी कौन-कौन करते पूरा भूमि इधर ही है हां मेरे पापा और पूरा परिवार है और अच्छा। मम्मी सब इधर ही है वो और कौन सी मूर्ति बनाते हो हर प्रकार की मूर्ति बनाते हैं जैसे शिवरात्रि आ गई गणेश चतुर्थी आ गई विश्वकर्मा आ गया जन्माष्टमी आ गई दुर्गा माता आ गई ਇਹ ਹਰ ਪਕਾਇਆ ਚਿੱਤ ਤੇ ਹਰਾ ਬੇਰੇ ਤੇ ਜੇ ਆਰਡਰ ਤੇ ਬਣਾਤੇ ਆਂਗੇ ਜੇ ਅੱਜ ਵੀ ਬਣਾਤੇ ਕੋਈ ਵੈਸੀ ਲੈ ਜਾਂਦੇ ਸੋ ਅੱਜ ਤੁਹਾਨੂੰ ਲੈ ਕੇ ਆਏ ਆ ਜਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੇ ਵਿੱਚ ਜਿੱਥੇ ਕੀ ਗਨਪਤੀ ਬੱਪਾ ਮੋਰੀਆ ਦੀ ਜਿਹੜੀਆਂ ਮੂਰਤੀਆਂ ਤਿਆਰ ਹੁੰਦੀਆਂ ਨੇ ਤੁਹਾਨੂੰ ਦੱਸ ਦਈਏ ਕਿ ਸ਼੍ਰੀ ਗਣੇਸ਼ ਸ਼੍ਰੀ ਗਣੇਸ਼ ਮਨਾਉਣ ਤੋਂ ਬਾਅਦ ਹੀ ਜਿਹੜੀਆਂ ਨੇ ਪੂਜਾ ਜਾਂ ਕੋਈ ਵੀ ਜਿਹੜਾ ਕਾਰਿਆ ਕੀਤਾ ਜਾਂਦਾ ਤੇ ਗਣਪਤੀ ਬੱਪਾ ਦੀ ਜਰੀਏ ਬੜੀ ਕਿਰਪਾ ਹੈ ਸਾਰਿਆਂ ਦੇ ਉੱਤੇ ਪਹਿਲਾਂ ਮਹਾਰਾਸ਼ਟਰ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਦਈਏ ਪਹਿਲਾਂ ਮਹਾਰਾਸ਼ਟਰ ਤੇ ਮੁੰਬਈ ਦੇ ਵਿੱਚ ਜਿਹੜੀ ਇਹਦੀ ਪੂਜਾ ਜਰੀਏ ਕੀਤੀ ਜਾਂਦੀ ਏ ਤੇ ਹੁਣ ਜਰੀਏ ਪੰਜਾਬ ਦੇ ਵਿੱਚ ਵੀ ਲੋਕ ਜਿਹੜੇ ਨੇ ਬੜੀ ਪੂਜਾ ਕਰਦੇ ਨੇ ਤੁਹਾਨੂੰ ਤਸਵੀਰਾਂ ਦਿਖਾ ਦਾਂਗੇ ਕਿ ਕਿੰਨੀਆਂ ਵਧੀਆ-ਵਧੀਆ ਮੂਰਤੀਆਂ ਜਿਹੜੀਆਂ ਨੇ ਇੱਥੇ ਤਿਆਰ ਹੁੰਦੀਆਂ ਨੇ ਤਾਂ ਪੇਂਟ ਵੀ ਵੀਰ ਕਰ ਰਿਹਾ ਤੁਸੀਂ ਦੇਖ ਸਕਦੇ ਹੋ ਹੱਥ ਦੇ ਨਾਲ ਅਤੇ ਮਸ਼ੀਨਾਂ ਦੇ ਨਾਲ ਤਿਆਰ ਹੁੰਦੀਆਂ ਨੇ ਮੂਰਤੀਆਂ ਗਣਪਤੀ ਬੱਪਾ ਦੀਆਂ ਤੇ ਲੋਕ ਜਿਹੜੇ ਨੇ ਉਹ ਪੂਜਾ ਕਰਦੇ ਨੇ ਪਹਿਲਾਂ ਮਹਾਰਾਸ਼ਟਰ ਮੁੰਬਈ ਦੇ ਵਿੱਚ ਤੇ ਹੁਣ ਪੰਜਾਬ ਦੇ ਵਿੱਚ ਵੀ ਜਰੀਏ ਬੜੀ ਪਰੰਪਰਾ ਹੈ ਤੇ ਲੋਕ ਜਿਹੜੇ ਨੇ ਉਹ ਪੂਜਾ ਕਰਦੇ ਨੇ ਗਣਪਤੀ ਬੱਪਾ ਦੀ ਤੇ ਕੋਈ 3 ਦਿਨ ਰੱਖਦਾ ਪੂਜਾ ਤੇ ਕੋਈ 4 ਦਿਨ ਤੇ ਕੋਈ 5 ਦਿਨ ਤੇ ਕੋਈ 7 ਦਿਨ ਉਸ ਤੋਂ ਬਾਅਦ ਜਿਹੜਾ ਹੈ ਗਣਪਤੀ ਬੱਪਾ ਨੂੰ ਵਿਸਰਜਨ ਕਰਦੇ ਨੇ ਸੋ ਆਪਾਂ ਗੱਲਬਾਤ ਵੀ ਕਰਦੇ ਆ ਜਿਹੜੇ ਮੂਰਤੀਆਂ ਬਣਾਉਂਦੇ ਨੇ ਕੀ ਕਹਿਣਾ ਉਹਨਾਂ ਦਾ

ये मटेरियल कहाँ से लाते हो ये हनुमानगढ़ से क्या क्या लाते प्यो मूर्ति बन बनाते हो गणेश जी की बनाते हैं लक्ष्मी पूजा की बनाते हैं है। तो कितना प्यार मिल रहा है पंजाब के लोगों का क्यूँकी महाराष्ट्र और मुंबई में पूजा होती थी, थी पहले आप पंजाब में भी जो है इसकी बहुत पूजा करते हैं लोग क्योंकि तो कोई भी काम करना होता है तो पहले गणेश जी की पूजा होती है उसके बाद ही कोई कार्य शुरू होता है शुरू होता है कितना का लोग करते हैं बहुत जने मनाते है अभी तो बहुत मनाते है तीन से चार आदमी बिक जाती है मूर्तियाँ बटाले बटाले में जी कितना देर हो गया काम करते अभी यहाँ पे हम दो महीने हो गए उससे पहले कितने कितना काम कर करते बीस साल पुराना बीस साल पुराना जी जी कौन कौन करते है पूरा भूमि इधर का ही है मेरे पापा पूरा परिवार है मम्मी सब इधर ही है ਤੋ ਜੇ ਕਿਤਨੀ ਦਿਨ ਪੂਜਾ ਰੱਖਤੇ ਹਨ ਔਰ ਕਿਤਨੀ ਵੇਲੇ ਦੇਰ ਕੇ ਬਾਅਦ ਉਹ ਸਰਜਨ ਕਰ ਦਿੰਦੇ ਉਹ ਤਾਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਕੋਈ 2 ਦਿਨ ਬਿਤਾ ਦੇ ਕੋ 5 ਦਿਨ ਕੋ 8 ਦਿਨ 8 ਦਿਨ ਤੋਂ ਜ਼ਿਆਦਾ ਨਹੀਂ ਰੱਖਤੇ ਹਾਂਜੀ ਉਸਕੇ ਬਾਅਦ ਵਿਸਰਜਨ ਕਰ ਦਿੰਦੇ ਸੋ ਗੱਲਬਾਤ ਕੀਤੀ ਹੈ ਜੀ ਆਪਾਂ ਹੋਰ ਵੀ ਇੱਥੇ ਜਿਹੜੇ ਨੇ ਕਾਰੀਗਰ ਨੇ ਜਿਹੜੇ ਪੇਂਟ ਕਰ ਰਹੇ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੰਨਾ ਚਿਰ ਹੋ ਗਿਆ ਕੰਮ ਕਰਦੇ ਆਂ ਤੇ ਕੀ ਕੀ ਰਿਸਪੌਂਸ ਮਿਲਦਾ ਤੇ ਪਹਿਲਾ ਪਹਿਲਾ ਮਹਾਰਾਸ਼ਟਰ ਦੇ ਵਿੱਚ ਪੂਜਾ ਹੁੰਦੀ ਸੀ ਇਹ ਹੂਣ ਪੰਜਾਬ ਦੇ ਲੋਕ ਵੀ ਜਿਹੜੇ ਨੇ ਬੜੀ ਪੂਜਾ ਕਰਦੇ ਨੇ ਸੋ ਨਮਸਕਾਰ ਜੀ ਨਮਸਕਾਰ ਜੀ ਕੀ ਨਾਮ ਦੇ ਨਥਰਾਮ ਸਿੰਘ ਨਥਰਾਮ ਸਿੰਘ ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਕੰਮ ਕਰਦੇ ਆ ਜੀ 25 ਸਾਲ ਹੋ ਗਈ ਜੀ ਕੋਣ ਕੋਣ ਕੰਮ ਕਰਦੇ ਸਾਰਾ ਪਰਿਵਾਰ ਕਰਦੇ ਜੀ ਸਾਰਾ ਪਰਿਵਾਰ ਕਰਦੇ ਮੇਰੇ ਭਾਈ ਵੀ ਹੈ ਸਾਥ ਮੇ ਤੁਹ ਕਿਤਨਾ ਗਰ ਰਿਸਪੌਂਸ ਮਿਲਦਾ ਹੈ ਇਹ ਦੋ ਤਿੰਨ ਮਹੀਨੇs ਹਮ ਇਧਰੀ ਆਏ ਪਹਿਲੇ ਕੋਣ ਕੋਣ ਸੀ ਮੂਰਤੀ ਬਣਾਤੇ ਹੋ ਹਰ ਪ੍ਰਕਾਰ ਦੀ ਮੂਰਤੀ ਬਣਾਦੇ ਹਾਂ ਕੋਣ ਕੋਣ ਸੀ ਜਿਵੇਂ ਸ਼ਿਵਰਾਤਰੀ ਆ ਗਈ ਮੁਰਗਣੀ ਸਤੂਰੀ ਆ ਗਈ ਵਿਸ਼ਕਰਮਾ ਆ ਗਿਆ ਜਨਮ ਅਸ਼ਟਮੀ ਆ ਗਈ ਤੇ ਦੁਰਗਮਾਤ ਆ ਗਈ ਇਹ ਹਰ ਪਕਾਇਆ ਚ ਤੇ ਹਰ ਆ ਤੇ ਰਹਿੰਦੇ ਜੇ ਆਰਡਰ ਤੇ ਬਣਾਤੇ ਆਂਗੇ ਤੇ ਅੱਜ ਵੀ ਬਣਾਤੇ ਕੋਈ ਵੈਸੀ ਲੈ ਜਾਂਦੇ ਕਾਹ ਕਾਹੋਂ ਸੇ ਲੈ ਕੇ ਜਾਂਦੇ ਆਂ ਮੂਰਤੀ 42ਵੀਂ 42 ਸਵਾਰ ਵੀ ਜਾਂਦੀ ਹੈ ਹਾਂ 42ਵੀਂ ਜਾਂਦੀ ਹੈ ਹਰ ਵੀ ਜਾਂਦੀ ਹੈ ਅ ਸ਼੍ਰੀ ਯਾਰ ਗੁੰਜ ਵੀ ਜਾਂਦੀ 5-10 ਮਿੰਟ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਜੀ 20 ਸਾਲ ਤੋਂ ਆਪਾਂ ਕੰਮ ਕਰਦੇ ਪਏ ਆਂ ਗਣਪਤੀ ਲక్ష్ਮੀ ਮਾਤਾ ਦੁਰਗਾ ਮਾਤਾ ਸ਼ਿਵ ਕੋਲੇ ਪੰਡਾਰੀ ਹਰ ਇੱਕ ਤਰ੍ਹਾਂ ਦੀ ਜਿਹੜੀ ਮੂਰਤੀ ਆਪਾਂ ਬਣਾ ਲੈਣੇ ਆ ਤੇ ਤੁਹਾਨੂੰ ਦੱਸ ਦਈਏ ਕਿ ਗਣਪਤੀ ਬੱਪਾ ਜਿਹੜੇ ਨੇ ਕੋਈ ਵੀ ਕਾਰਜ ਕਰਨ ਤੋਂ ਪਹਿਲਾਂ ਜਿਹੜੀ ਹੈ ਗਣੇਸ਼ ਦੀ ਪੂਜਾ ਹੁੰਦੀ ਹੈ ਉਸ ਤੋਂ ਬਾਅਦ ਜਿਹੜਾ ਹੈ ਕਾਰਜ ਹੁੰਦਾ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜਿਹੜੇ ਭਗਤ ਨੇ ਗਣੇਸ਼ ਜੀ ਦੇ ਭਗਤ ਨੇ ਗਣੇਸ਼ ਜੀ ਨੂੰ ਚਾਹਣ ਵਾਲੇ ਨੇ ਗਣੇਸ਼ ਜੀ ਨੂੰ ਮੰਨਣ ਵਾਲੇ ਨੇ ਜਿਹੜੇ ਉਹਨਾਂ ਤੱਕ ਵੀਡੀਓ ਪਹੁੰਚੇ ਤਾਂ ਉਹ ਵੀ ਜਿਹੜੇ ਨੇ ਸ਼ੀਰਵਾਤ ਪ੍ਰਾਪਤ ਕਰਨ ਸ਼੍ਰੀ ਗਣੇਸ਼ ਜੀ ਮਹਾਰਾਜ ਜੀ ਦਾ ਸੋ ਕੈਮਰਾ ਪਰਸਨ ਪਵਨਾਗਰਵਾਲ ਦੇ ਨਾਲ ਲੱਕੀ ਰਾਜਪੂਤ ਗੁਰਦਾਸਪੁਰ